ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਅੱਜ ਦਾ ਕੋਈ ਬਲੌਗ ਹੈ ਨਹੀਂ ਜੀ, ਵੈਸੇ ਆਪਾਂ ਵੀ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਤੇ ਉਹ ਭੈਣ ਦੇ ਕਮੈਂਟ ਨੇ ਨਾ ਮਨ ਨੂੰ ਇੰਨਾ ਉਦਾਸ ਜਿਹਾ ਕਰਿਆ ਵੀ ਮੇਰਾ ਦੋ ਦਿਨ ਹੋ ਗਏ ਬਲੌਗ ਬਣਾਉਣ ਨੂੰ ਜਮਾਂ ਨਹੀਂ ਜੀ ਕਰਿਆ, ਤੇ ਵੀ ਇੰਨਾ ਮਨ ਨੂੰ ਵੀ ਠੇਸ ਜੀ ਪਹੁੰਚੀ ਹਨਾ। ਤੇ ਵੀ ਤੇ ਕੱਲ੍ਹ ਤਾਂ ਮੈਨੂੰ ਐਂ ਲੱਗਿਆ ਰਿਹਾ ਵੀ ਹਾਂ ਵੀ ਹਨਾ ਮੈਂ YouTube ਤੇ ਚੈਨਲ ਵੀ ਕਿਉਂ ਬਣਾਇਆ, ਮੇਰੇ ਮਨ 'ਚ ਐਂ ਹੀ ਰਿਹਾ ਹਨਾ। ਤੇ ਇਹ ਕਮੈਂਟ ਆਇਆ ਸੀਗਾ ਜੀ ਹਰਪ੍ਰੀਤ ਗਿੱਲ ਨਾਂ ਦੀ I D ਤੋਂ ਭੈਣ ਦਾ ਕਮੈਂਟ ਆਇਆ ਸੀ, ਤੇ ਊਂ ਤਾਂ ਮੈਨੂੰ ਲੱਗਦਾ ਪਤਾ ਨਹੀਂ ਭੈਣ ਦਾ ਨਾਂ ਹੈਗਾ ਪਰਮਜੀਤ, ਪਤਾ ਨਹੀਂ। ਤੇ ਇਹਨਾਂ ਨੇ ਕਮੈਂਟ ਪਤਾ ਕੀ ਲਿਖਿਆ ਸੀਗਾ, ਬਾਕੀ ਤੁਸੀਂ ਦੇਖਿਆ ਹੀ ਹੋਊਗਾ ਸਾਰਿਆਂ ਨੇ, ਤੇ ਨਹੀਂ ਦੇਖਿਆ ਤਾਂ ਆਪਾਂ ਜਿਹੜੇ ਜੋਧਪੁਰ ਗਏ ਸੀਗੇ ਜਦੋਂ ਉਹ ਵੀਡੀਓ ਪਾਈ ਆ ਆਪਾਂ, ਤੇ ਉਹਦੇ ਨੀਚੇ ਕਮੈਂਟ ਜਾਂ ਤੁਸੀਂ ਜਾ ਕੇ ਪੜ੍ਹ ਲਿਓ ਹਨਾ। ਉਹ ਵੀਡੀਓ ਦੇ ਨੀਚੇ ਇਹਨਾਂ ਨੇ ਕਮੈਂਟ ਕਰਿਆ ਸੀਗਾ ਕਿ ਅਗੇ ਨਾਨੀ ਦਾ ਪਤਾ ਲੈਣ ਗਏ ਸੀਗੇ ਕਿ ਵਿਆਹ ਗਏ ਸੀ, ਸੁਰਖੀਆਂ ਬਿੰਦੀਆਂ ਲਾ ਕੇ ਤੇ ਕਾਂਟੇ ਛਾਂਟੇ ਪਾ ਕੇ, ਤੇ ਅਖੇ ਮੰਮੀ ਸਿੰਪਲ ਬਣ ਕੇ ਗਈ ਸੀ, ਉਹਨੂੰ ਦੁੱਖ ਸੀ ਕਿ ਉਹਦੀ ਮਾਂ ਸੀ, ਤੇ ਤੇ ਅਖੇ ਬਲੌਗ ਬਣਾ ਕੇ ਆ ਗਏ। ਤੇ ਇੰਨਾ ਮਨ ਉਦਾਸ ਜਿਹਾ ਹੋਇਆ ਜੀ, ਪੁੱਛੋ ਹੀ ਨਾ, ਮਨ ਐਂ ਲੱਗੇ ਵੀ ਆਪਾਂ ਕਿਉਂ ਬਲੌਗ ਬਣਾਉਣ ਲੱਗੇ ਹਨਾ, ਪਤਾ ਨਹੀਂ ਕਿਉਂ ਮਨ ਨੂੰ ਕੱਲ੍ਹ ਤਾਂ ਬਾਹਲਾ ਹੋਇਆ। ਤੇ ਫਿਰ ਕਈ ਜ ਭੈਣਾਂ ਦੇ ਕਮੈਂਟ ਆਏ ਤੇ ਹਨਾ ਵੀ ਜਿਹੜੇ ਆਪਣੇ ਨਾਲ ਜਿਨ੍ਹਾਂ ਦਾ ਨੰਬਰ ਹੈਗਾ ਮੇਰੇ ਕੋਲ WhatsApp ਤੇ ਐਡ ਆ ਮੇਰੇ ਨਾਲ, ਉਹਨਾਂ ਨੇ ਵਿਚਾਰੀਆਂ ਨੇ ਬਹੁਤ ਨੇ ਕਿਹਾ ਦੀਦੀ ਬਲੌਗ ਕਿਉਂ ਨਹੀਂ ਆਉਂਦਾ, ਕੀ ਹੋ ਗਿਆ, ਕੀ ਹੋ ਗਿਆ, ਸਾਰਿਆਂ ਨੇ ਪੁੱਛਿਆ। ਮੈਂ ਕਿਹਾ ਚੱਲ ਅੱਜ ਆਪਾਂ ਦੱਸਦੇ ਹਾਂ। ਤੇ ਭੈਣ ਨੇ ਵੀ ਕਿਹਾ, ਕਹਿੰਦੀ ਕੋਈ ਨਹੀਂ, ਕਹਿੰਦੀ ਲੋਕਾਂ ਦਾ ਕੰਮ ਹੀ ਹੁੰਦਾ ਲੱਤਾਂ ਖਿੱਚਣਾ, ਕਹਿੰਦੀ ਤੇ ਕੁਛ ਨਹੀਂ ਹੁੰਦਾ, ਕਹਿੰਦੀ ਤੂੰ ਬਲੌਗ ਬਣਾ। ਤੇ ਕੋਸ਼ਿਸ਼ ਕਰਾਂਗੇ ਜੀ ਆਪਾਂ ਅੱਗੇ ਤੋਂ ਆਪਦੇ ਬਲੌਗ ਕੰਟੀਨਿਊ ਕਰਨ ਦੀ, ਇਹੋ ਜਿਹੇ ਜਿਹੜੇ ਕਮੈਂਟ ਆਉਂਦੇ ਉਹਨਾਂ ਨੂੰ ਇਗਨੋਰ ਕਰਨ ਦੀ। ਪਰ ਫਿਰ ਵੀ ਆਏ ਨਾ ਵੀ ਠੇ ਹਾਰਟ ਹਾਰਟ 'ਚ ਬੰਦੇ ਦਾ ਦਿਲ ਨੂੰ ਠੇਸ ਜੀ ਤਾਂ ਪਹੁੰਚਦੀ ਹੈ ਹਨਾ, ਵੀ ਐਂ ਕਰਕੇ ਵੀ ਆਪਾਂ ਨੂੰ ਐਂ ਬੋਲੇ। ਤੇ ਬਾਕੀ ਮੈਂ ਉਹ ਭੈਣ ਨੂੰ ਐਂ ਕਹਿਣਾ ਚਾਹੂੰਗੀ ਵੀ ਨਾਨੀ ਜੀ ਹਨਾ ਜਿਉਂਦੀ ਆ ਹਜੇ, ਆਪਦੇ ਘਰ ਪਰਿਵਾਰ 'ਚ ਐਡਾ ਵੱਡਾ ਸੁੱਖ ਨਾਲ ਉਹਨਾਂ ਦਾ ਸਤਾਰਾਂ ਅਠਾਰਾਂ ਜੀਆਂ ਦਾ ਪਰਿਵਾਰ ਆ, ਠੀਕ ਆ। ਉਹ ਪਰਿਵਾਰ ਦੇ ਵਿੱਚ ਬੈਠੀ ਆ, ਹੱਸ ਤੇ ਵਧੀਆ ਤੁਰ ਫਿਰ ਲੈਂਦੀ ਆ, ਵਧੀਆ ਖਾ ਵਧੀਆ ਰੋਟੀ ਪਾਣੀ ਖਾਂਦੀ ਆ ਹੈ, ਤੇ ਵਧੀਆ ਬੋਲਦੀ ਚੱਲਦੀ ਆ ਹੈ। ਤੇ ਫਿਰ ਜੇ ਅਸੀਂ ਬਿੰਦੀ ਸੁ ਬਿੰਦੀ ਸੁਰਖੀ ਲਾ ਕੇ ਬਾਗੀਆਂ ਤਾਂ ਫਿਰ ਮੁੱਕੀ ਤਾਂ ਨਹੀਂ ਸੀ ਨਾ ਨਾਨੀ। ਵੀ ਜੇ ਤਾਂ ਅਸੀਂ ਵੀ ਹਾਂ ਵੀ ਭਾਈ ਤੁਸੀਂ ਬੰਦਾ ਮੁੱਕਿਆ ਪਿਆ, ਤੁਸੀਂ ਇਹ ਜਿਹਾ ਕੁਛ ਕਰਕੇ ਜਾਨੂੰ, ਫਿਰ ਤਾਂ ਤੁਸੀਂ ਕਹਿੰਦੇ ਵੀ ਸੋਹਣੇ ਲੱਗਦੇ। ਨਾਨੀ ਤਾਂ ਵਧੀਆ ਵੀ ਹੁਣ ਠੀਕ ਆ, ਵਧੀਆ ਰੋਟੀ ਪਾਣੀ ਖਾਂਦੀ ਆ, ਵਧੀਆ ਤੁਰ ਫਿਰ ਲੈਂਦੀ ਆ, ਠੀਕ ਆ, ਬੋਲ ਚਾਲ ਲੈਂਦੀ ਆ। ਤੇ ਤੇ ਕੁਛ ਅਸੀਂ ਮਾਮੇ ਕੇ ਪਿੰਡ ਗਏ ਚਾਰ ਪੰਜ ਸਾਲਾਂ ਬਾਅਦ ਸੀਗੇ, ਤੇ ਮੈਨੂੰ ਮੈਨੂੰ ਐਂ ਜੇ ਲੱਗਿਆ ਹਨਾ ਵੀ ਐਂ ਜੇ ਹੋ ਹੀ ਜਾਂਦਾ ਵੀ ਆਪਾਂ ਆਪਦਾ ਆਪਦਾ ਲਾਈਫ ਸਟਾਈਲ ਆਪਦਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਬਲੌਗ, ਠੀਕ ਆ।
ਤੇ ਵੀ ਆਪਾਂ ਕ ਜਿਵੇਂ ਆਪਾਂ ਗਏ ਉੱਥੇ, ਠੀਕ ਆ, ਉਹ ਤੁਹਾਡੇ ਨਾਲ ਜਿੰਨਾ ਕੁ ਹੋ ਸਕਿਆ ਆਪਾਂ ਸ਼ੇਅਰ ਕੀਤਾ। ਤਾਂ ਕੋਈ ਮਾੜੀ ਗੱਲ ਤਾਂ ਨਹੀਂ ਕੀਤੀ ਆਪਾਂ ਕਿਸੇ ਨੂੰ ਬਲੋ ਆਪਦੇ ਵੀਡੀਓ ਦੇ ਵਿੱਚ ਕੁਛ ਕਹਿੰਦੇ ਤਾਂ ਨਹੀਂ ਗੇ ਵੀ ਕੋਈ ਮਾੜੀ ਮਾੜੀ ਚੀਜ਼ ਤਾਂ ਨਹੀਂ ਪ੍ਰਮੋਟ ਕਰਦੇ, ਹੈ ਨਾ? ਵੀ ਆਪਾਂ ਕੋਈ ਆਪਦੇ ਜਿਵੇਂ ਬਲੌਗ ਬਣਾਉਣੇ ਆ, ਠੀਕ ਆ, ਡੇਲੀ ਦੇ ਕੰਮ ਕਾਰ ਕਰਦੇ ਆ, ਤੁਹਾਡੇ ਨਾਲ ਉਹ ਸ਼ੇਅਰ ਕਰ ਦਿੰਦੇ ਆ, ਵੀ ਆਪਾਂ ਨਾ ਕਿਸੇ ਨੂੰ ਮਾੜਾ ਚੰਗਾ ਬੋਲਦੇ ਆ, ਠੀਕ ਆ। ਤੇ ਭੈਣ ਦੀ ਵੀਡੀਓ ਤੇ ਵੀ ਕਮੈਂਟ ਆਇਆ ਸੀਗਾ ਇੱਕ ਉਹਦੇ ਵਾਲੀ ਤੇ ਇਹ ਆ ਕਿ ਅਖੇ ਕੰਮ ਕਾਰ ਕਰ ਲਿਆ ਕਰੋ, ਐਂ YouTube ਦੇ YouTube ਤੋਂ ਨਹੀਂ ਅੱਗੇ ਪੈਸਾ ਪੂਸਾ ਆਉਂਦਾ, ਐਂ ਨਹੀਂ ਅੱਗੇ ਕੋਠੀਆਂ ਪੈਂਦੀਆਂ। ਤੇ ਤੁਸੀਂ ਜਿਹੜਾ ਨੂੰ ਜ਼ਿਆਦਾ ਸਾਡੇ ਤੋਂ ਦਿੱਕਤ ਆ, ਹੈ ਨਾ, ਵੀ ਅਸੀਂ ਬਲੋ ਵੀਡੀਓ ਪਾਉਂਦੇ ਆ, ਤੁਸੀਂ ਨਾ ਦੇਖਿਆ ਕਰੋ। ਤੁਸੀਂ ਸਾਡੇ ਚੈਨਲ ਨੂੰ ਜੇ ਸਬਸਕ੍ਰਾਈਬ ਕਰਿਆ, ਤੁਸੀਂ ਅਨਸਬਸਕ੍ਰਾਈਬ ਕਰ ਦਿਓ, ਤੁਸੀਂ ਨਾ ਦੇਖੋ, ਠੀਕ ਆ। ਜਦੋਂ ਤੁਸੀਂ ਐਂ ਸੋਚ ਸਮਝ ਕੇ ਤਾਂ ਕਮੈਂਟ ਕਰਿਆ ਕਰੋ ਵੀ ਅਗਲਾ ਜਿਹੜਾ ਕੋਈ ਵੀਡੀਓ ਬਣਾਉਣ ਲੱਗਿਆ ਨਾ, ਅਗਲਾ ਪਤਾ ਨਹੀਂ ਕਿੱਡੀ ਕੁ ਆਸ ਉਮੀਦ ਦੇ ਨਾਲ ਆਪਦਾ ਚੈਨਲ ਬਣਾਉਂਦਾ, ਠੀਕ ਹੈ, ਵੀਡੀਓ ਸ਼ੁਰੂ ਪਾਉਂਦਾ ਵੀ ਹਾਂ ਚੱਲ ਭਾਈ ਵੀ ਕੋਈ ਚਾਰ ਪੈਸੇ ਕਦੇ ਤਾਂ ਆਉਣ ਲੱਗਣਗੇ, ਕਦੇ ਤਾਂ ਆਉਂਦੇ ਆ ਵੀਰੇ। ਇਹ ਤੁਹਾਡਾ ਵਹਿਮ ਹੈ ਵੀ YouTube ਤੋਂ ਕੁਛ ਨਹੀਂ ਆਉਂਦਾ। ਪੈਸੇ ਪੇਮੈਂਟ ਜ਼ਰੂਰ ਜਿਹੜੀ ਡਾਲਰ ਬਣਦੇ ਆ, ਠੀਕ ਆ, ਉਹ ਪੇਮੈਂਟ ਜ਼ਰੂਰ ਆਉਂਦੀ ਹੈ ਵੀਡੀਓ 'ਚ YouTube ਤੋਂ। ਤੇ ਮਾੜਾ ਜਿਹਾ ਸੋਚ ਸਮਝ ਕੇ ਜੇ ਵੀ ਕਮੈਂਟ ਕਰਿਆ ਕਰੋ, ਹੈ ਨਾ? ਐਂ ਵੀ ਐਂ ਤਾਂ ਸੋਚਿਆ ਕਰੋ ਵੀ ਪੜ੍ਹਨ ਵਾਲੇ ਹੁਣ ਸਾਰੇ ਕਿੱਥੇ ਕਿੱਥੇ ਵੀਡੀਓ ਜਾਂਦੀ ਹੈ, ਸਾਡੇ ਸਾਰੇ ਰਿਸ਼ਤੇਦਾਰਾਂ ਕੋਲੇ, ਭੈਣ ਭਰਾਵਾਂ ਕੋਲੇ, ਪਿੰਡ ਦੇ ਵਿੱਚ, ਹੈ ਨਾ? ਵੀ ਤੁਸੀਂ ਐ ਇਹੋ ਜਿਹਾ ਕਮੈਂਟ ਕਰਦੇ ਹੋ ਤੇ ਵੀ ਵੀ ਹੈ ਨਾ ਕੀ ਆਪ ਨੂੰ ਵੀ ਐਂ ਲੱਗਦਾ ਵੀ ਹਾਂ ਵੀ ਆਪਾਂ ਕੱਲ੍ਹ ਤਾਂ ਮੇਰਾ ਮਨ ਇੰਨਾ ਉਹ ਸੀ ਉਦਾਸ ਵੀ ਐਂ ਲੱਗੇ ਵੀ ਵੀ ਕਿਉਂ ਮੈਂ ਚੈਨਲ ਬਣਾਇਆ, ਕਿਉਂ ਮੈਂ ਵੀਡੀਓ ਪਾਉਣ ਲੱਗੀ, ਮੈਂ ਨਾ ਹੀ ਪਾਇਆ ਕਰਾਂ ਵੀਡੀਓ। ਤੇ ਪਰ ਨਹੀਂ, ਸਾਰਿਆਂ ਨੇ ਕਿਹਾ, ਕਹਿੰਦੇ ਭੈਣ ਭੈਣ ਭਰਾਵਾਂ ਨੇ, ਮੇਰੀ ਭੈਣ ਨੇ, ਭਰਾ ਨੇ, ਸਾਰਿਆਂ ਨੇ, ਘਰਦਿਆਂ ਨੇ, ਕਹਿੰਦੇ ਵੀ ਬਲੌਗ ਤਾਂ ਆਪਾਂ ਪਾਉਣੀ ਹੈ ਜਦੋਂ ਆਪਾਂ ਸ਼ੁਰੂ ਕਰ ਹੀ ਲਿਆ, ਠੀਕ ਹੈ। ਤੇ ਕੋਸ਼ਿਸ਼ ਕਰਾਂਗੇ ਜੀ ਆਪਾਂ ਵੀ ਵੀਡੀਓ ਪਾਇਆ ਕਰੀਏ। ਤੇ ਪਤਾ ਕੀ ਐਂ ਹੁੰਦਾ ਵੀ ਸਾਡੇ ਜਦੋਂ ਮੇਰੀ ਗੱਲ ਸੁਣੋ, ਘਰ ਪਰਿਵਾਰ ਦੇ ਵਿੱਚ ਸਾਰੇ ਹੈ ਨਾ ਜੇ ਰਾਜੀ ਆ, ਕੁਛ ਨਹੀਂ ਕਹਿੰਦੇ ਵੀਡੀਓ ਪਾਉਣ ਤੋਂ, ਜੇ ਅਸੀਂ ਵੀਡੀਓ ਬਣਾਉਣੇ ਆ ਤਾਂ ਵੀ ਤੁਹਾਨੂੰ ਕਿਉਂ ਦਿੱਕਤ ਹੁੰਦੀ ਹੈ? ਮੈਂ ਤਾਂ ਐਂ ਤਾਂ ਦੱਸ ਦਿਓ ਭਰਾਵਾ, ਤੁਸੀਂ ਕਿਉਂ ਲੱਤਾਂ ਖਿੱਚਦੇ ਹੁੰਦੇ ਹੋ, ਹੈ ਨਾ? ਤੇ ਮਾੜਾ ਸੋਚ ਸਮਝ ਕੇ ਕਮੈਂਟ ਕਰਿਆ ਕਰੋ ਵੀ ਵੀ ਕੀ ਅਗਲੇ ਦੇ ਅਗਲੇ ਦੇ ਵੀ ਦਿਲ ਨੂੰ ਵੀ ਕੀ ਕਿੰਨੀ ਠੇਸ ਪਹੁੰਚਦੀ ਹੈ ਜੇ ਕਮੈਂਟ ਨਾਲ, ਹੈ ਨਾ? ਕਿੰਨਾ ਅਗਲੇ ਦਾ ਮਨ ਉਦਾਸ ਹੁੰਦਾ। ਤੇ ਬਾਕੀ ਬਈ ਇਹ ਦੁਨੀਆਂਦਾਰੀ ਹੈ, ਇਹਨਾਂ ਦਾ ਪਤਾ ਹੀ ਹੈ, ਕਿਸੇ ਨੂੰ ਜੀਣ ਨਹੀਂ ਦਿੰਦੀ, ਹੈ ਨਾ? ਨਾ ਤਾਂ ਇਹ ਦੁਨੀਆਂਦਾਰੀ ਕਿਸੇ ਨੂੰ ਰੋਂਦੇ ਨੂੰ ਜਰਦੀ ਹੈ ਤੇ ਨਾ ਕਿਸੇ ਨੂੰ ਹੱਸਦੇ ਨੂੰ ਜਰਦੀ ਹੈ। ਇਹ ਨਹੀਂ ਜਰਦੀ, ਦੁਨੀਆ ਹੀ ਇਹੋ ਜਿਹੀ, ਦੁਨੀਆ ਚੀਜ਼ ਹੀ ਇਹੋ ਜਿਹੀ ਹੈ। ਤੇ ਬਾਕੀ ਆਪਾਂ ਤਾਂ ਕੋਸ਼ਿਸ਼ ਕਰਾਂਗੇ ਜੀ ਵੀ ਅੱਗੇ ਤੋਂ ਆਪਾਂ ਤਾਂ ਆਪਦੇ ਬਲੌਗ ਕੰਟੀਨਿਊ ਕਰੀਏ, ਹੈ ਨਾ? ਲੋਕਾਂ ਦਾ ਆਪਾਂ ਮੂੰਹ ਨਹੀਂ ਫੜ ਲੈਣਾ। ਇਹ ਦੁਨੀਆ ਬਾਈ ਜੀਣ ਨਹੀਂ ਦਿੰਦੀ ਕਿਸੇ ਨੂੰ ਵੀ, ਠੀਕ ਹੈ ਨਾ? ਇਹ ਤਾਂ ਰੱਬ ਨੂੰ ਨਹੀਂ ਬਖਸ਼ਦੀ, ਆਪਾਂ ਤਾਂ ਫਿਰ ਵੀ ਆਮ ਜੇ, ਹੈ ਨਾ, ਇਨਸਾਨ। ਇਹ ਤਾਂ ਜਦੋਂ ਆਖਦੇ ਹੁੰਦੇ ਬੰਦਾ ਮੁੱਕ ਜਾਂਦਾ, ਉਦੋਂ ਵੀ ਨਗੋਚਾ ਕਰਦੇ, ਆਏਂ ਨਹੀਂ ਆਏਂ ਮਰਨਾ ਸੀ। ਹੂੰ ਇਹ ਦੁਨੀਆਂਦਾਰੀ ਹੈ ਬਈ, ਇਹ ਆਈਂ ਹੁੰਦੀ ਹੈ ਇਹ।
ਪਰ ਐਂ ਹੈ ਵੀ ਸੋਚ ਸਮਝ ਕੇ ਥੋੜ੍ਹਾ ਜਿਹਾ ਕਮੈਂਟ ਕਰਿਆ ਕਰੋ ਵੀ ਅਗਲੇ ਦਾ ਮਨ ਉਦਾਸ ਹੋ ਜਾਂਦਾ ਹੈ ਨਾ, ਵੀ ਐਂ ਕਮੈ ਉਹਨਾਂ ਕਹਿਣ ਦਾ ਤਰੀਕਾ, ਨਾਨੀ ਦਾ ਕੀ ਪਤਾ ਲੈਣ ਗਏ ਸੀ, ਤਿਆਰ ਹੋ ਕੇ ਐਂ ਵਗ ਗਏ ਜਿਵੇਂ ਵਿਆਹ 'ਤੇ ਗਏ ਹੁੰਦੇ ਹੋ, ਸੁਰਖੀ ਬਿੰਦੀ ਲਾ ਕੇ, ਕਾਂਟੇ ਛਾਂਟੇ ਪਾ ਕੇ। ਲੈ ਕਮਾਲ ਹੈ ਵੀ ਤੁਹਾਨੂੰ ਇੰਨੀ ਦਿੱਕਤ ਹੈ। ਬੋਲ ਤੁਸੀਂ ਲਿ ਕਮੈਂਟ ਪੜ੍ਹਿਓ ਜਾ ਕੇ, ਕਿੰਨਾ ਕਿਵੇਂ ਕਮੈਂਟ ਲਿਖਿਆ, ਪਤਾ ਨਹੀਂ ਕਿੰਨੀ ਕੁ ਅਗਲੇ ਦੇ ਦਿਲ 'ਚ ਉਹਦੇ ਭੜਾਸ ਸੀਗੀ ਸਾਡੇ ਬਾਰੇ, ਕਿੰਨਾ ਕੁ ਬੁਰਾ ਉਹ ਹੈ ਨਾ ਸੋਚਦੇ ਸਾਡੇ ਬਾਰੇ। ਤਾਂ ਮੈਂ ਉਹ ਭੈਣ ਨੂੰ ਇੰਨਾ ਹੀ ਕਹੂੰਗੀ ਵੀ ਭੈਣ ਮੇਰੀਏ, ਵੀ ਤੂੰ ਜੇ ਸਾਡੇ ਸਾਡਾ ਰਹਿਣਾ ਸਹਿਣਾ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ, ਤੂੰ ਨਾ ਦੇਖ, ਠੀਕ ਆ, ਨਾ ਦੇਖ ਤੂੰ ਐਵੇਂ ਐਵੇਂ ਹੈ ਨਾ, ਵੀ ਬਹੁਤ ਦੁੱਖ ਲੱਗਦਾ ਗਾ, ਐਂ ਨਹੀਂ ਕਰਨਾ ਚਾਹੀਦਾ। ਅਤੇ ਪਤਾ ਨਹੀਂ ਹੈ ਨਾ ਅਗਲਾ ਵੀ ਇਹ ਵੀਡੀਓ ਪਾਉਣ ਲੱਗਿਆ ਕੋਈ ਆਪਦੇ ਆਪਦਾ ਘਰ ਪਰਿਵਾਰ ਦੀ, ਜਿਵੇਂ ਆਪਾਂ ਵੀਡੀਓ ਪਾਉਣੇ ਆ, ਵੀਡੀਓ ਪਾਉਣੀ ਸੌਖੀ ਨਹੀਂ ਹੁੰਦੀ, ਠੀਕ ਆ। ਕਿਹਦਾ ਜੀਅ ਕਰਦਾ ਵੀ ਆਹ ਆਪਦਾ ਆਹ ਦੱਸੀਏ ਵੀ ਅਸੀਂ ਐਂ ਕਰੀ ਜਾਂਦੇ ਹਾਂ, ਐਂ ਕਰੀ ਜਾਂਦੇ ਹਾਂ, ਆਹ ਸਾਡੀ ਚੀਜ਼ ਆ, ਆਹ ਇੱਥੇ ਆ, ਆਹ ਇੱਥੇ ਆ, ਹੈ ਨਾ। ਬੰਦਾ ਮਜਬੂਰੀ 'ਚ ਹੁੰਦਾ ਨਾ, ਜਦੋਂ ਕੋਈ ਬੰਦੇ ਨੂੰ ਐਂ ਹੋ ਜਾਂਦਾ ਵੀ ਹਾਂ ਭਾਈ ਆਪਾਂ ਕੋਈ ਚਾਰ ਪੈਸੇ ਆਉਣ ਲੱਗ ਜਾਣਗੇ ਅਤੇ ਕੋਈ ਸਹਾਰਾ ਲੱਗੂਗਾ, ਠੀਕ ਆ। ਪਰ ਤੁਸੀਂ ਇੰਨੇ ਬੈਡ ਕਮੈਂਟ ਇੰਨੇ ਹੈ ਨਾ ਵੀ ਨਾ ਕਰਿਆ ਕਰੋ, ਹੈ ਨਾ। ਜੇ ਤੁਹਾਨੂੰ ਸਾਡੀ ਵੀਡੀਓ ਦੇਖਣ 'ਚ ਦਿੱਕਤ ਆ ਤਾਂ ਭੈਣ ਬਣ ਕੇ ਕੋਈ ਵੀ ਜਿਹੜਾ ਹੈਗਾ ਸਾਨੂੰ ਅਨਸਬਸਕ੍ਰਾਈਬ ਕਰ ਦਿਓ, ਨਾ ਨਾ ਦੇਖੋ ਤੁਸੀਂ ਸਾਡੀਆਂ ਵੀਡੀਓ, ਨਹੀਂ ਚੰਗੀਆਂ ਲੱਗਦੀਆਂ ਨਾ ਦੇਖੋ। ਵੀ ਇੱਕ ਤਾਂ ਹੁੰਦਾ ਨਾ ਬੰਦੇ ਦਾ ਕਹਿਣ ਦਾ ਤਰੀਕਾ ਹੁੰਦਾ। ਤੁਸੀਂ ਕਮੈਂਟ ਸਾਰੇ ਜਾਣੇ ਜਿਹੜੇ ਵੀ ਆਪ ਮੇਰੀ ਇਹ ਵੀਡੀਓ ਦੇਖਣਗੇ, ਤੁਸੀਂ ਜਿਹੜੀ ਆਪਾਂ ਨਾਨੀ ਦਾ ਪਤਾ ਲੈਣ ਗਏ ਉਹ ਵੀਡੀਓ ਬਣਾਈ ਹੈ, ਠੀਕ ਆ, ਤੁਸੀਂ ਉਹ ਵੀਡੀਓ ਦੇ ਕਮੈਂਟ ਦੇਖਿਓ ਜਾ ਕੇ, ਥੱਲੇ ਪੜ੍ਹਿਓ। ਹਰਪ੍ਰੀਤ ਗਿੱਲ ਨਾਂ ਦੀ I D ਹੈ ਭੈਣ ਦੀ। ਅਤੇ ਇਹ ਭੈਣ ਨੇ ਅੱਗੇ ਵੀ ਜਦੋਂ ਵੀ ਕਮੈਂਟ ਕਰਿਆ ਬਸ ਵੀ ਐਂ ਵਧੀਆ ਕਮੈਂਟ ਨਹੀਂ ਕਰਿਆ ਇਹਨਾਂ ਨੇ, ਮਾੜਾ ਹੀ ਬੋਲਿਆ। ਚਲੋ ਅੱ ਉਹ ਤਾਂ ਹੁਣ ਲੋਕਾਂ ਦੀ ਸੋਚ ਹੁੰਦੀ ਹੈ ਨਾ ਅੱਡੋ ਅੱਡ ਕਿਹਦੀ, ਆਪਾਂ ਨਹੀਂ ਬਦਲ ਸਕਦੇ। ਪਰ ਐਂ ਆ ਵੀ ਥੋੜ੍ਹਾ ਜਿਹਾ ਸੋਚ ਸਮਝ ਕੇ ਕਮੈਂਟ ਕਰਿਆ ਕਰੋ। ਜੇ ਕਿਸੇ ਨੂੰ ਆਖਦੇ ਹੁੰਦੇ ਆ, ਜੇ ਚੰਗਾ ਨਹੀਂ ਕਹਿ ਸਕਦੇ ਨਾ ਤਾਂ ਮਾੜਾ ਵੀ ਨਾ ਕਿਹਾ ਕਰੋ। ਤੁਸੀਂ ਵੀ ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ, ਅਸੀਂ ਇਹੋ ਜਿਹਾ ਕੀ ਮਾੜੀ ਮਾੜੀ ਵੀਡੀਓ ਪਾਉਣੇ ਆ ਜਾਂ ਕੋਈ ਗਲਤ ਬੋਲਦੇ ਆ ਕਿਸੇ ਨੂੰ, ਹੈ ਨਾ, ਜਾਂ ਅਸੀਂ ਵੀਡੀਓ ਦੇ ਵਿੱਚ ਮੰਦਾ ਚੰਗਾ ਬੋਲਦੇ ਹਾਂ, ਗਾਲਾਂ ਕੱਢਦੇ ਹਾਂ, ਫਿਰ ਤਾਂ ਤੁਸੀਂ ਸਾਨੂੰ ਆਖੋ ਹੈ ਨਾ ਵੀ ਇੱਕ ਆਪਾਂ ਕ ਪਰਿਵਾਰਕ ਵੀਡੀਓ ਪਾਉਂਦੇ ਹਾਂ ਜਿਹਨੂੰ ਕੋਈ ਵੀ ਦੇਖ ਸਕਦਾ, ਆਪਾਂ ਕੋਈ ਵੀਡੀਓ ਦੇ ਵਿੱਚ ਕੋਈ ਗਲਤ ਮੈਸੇਜ ਨਹੀਂ ਦਿੰਦੇ। ਪਤਾ ਨਹੀਂ ਕਿਉਂ ਲੋਕ ਫਿਰ ਵੀ ਨਹੀਂ ਜਾ ਆਖਦੇ ਹੁੰਦੇ ਜਿਉਣ ਦਿੰਦੇ। ਇਹ ਦੁਨੀਆ ਬਹੁਤ ਬਈ ਬਹੁਤ ਹੋਰ ਹਿਸਾਬ ਦੀ ਹੈ। ਬੰਦਾ ਨਾ ਮਨ ਬਹੁਤ ਉਦਾਸ ਹੁੰਦਾ ਹੈ ਇਹੋ ਜਿਹਾ ਕੁਛ ਦੇਖ ਕੇ, ਇਹੋ ਜਿਹੇ ਕਮੈਂਟ ਪੜ੍ਹ ਕੇ।
ਚਲੋ ਜੀ, ਬਾਕੀ ਅਗਲੇ ਦੀ ਸੋਚ ਹੁੰਦੀ ਹੈ, ਪਰ ਆਪਾਂ ਚਲੋ ਜੀ ਸਾਰੇ ਜਣੇ ਆਪਾਂ ਕੋਸ਼ਿਸ਼ ਕਰਾਂਗੇ ਆਪਦੇ ਆਪਦਾ ਮਨ ਨੂੰ ਥੋੜ੍ਹਾ ਜਿਹਾ ਕਰੜਾ ਕਰਨ ਦੀ, ਹੈ ਨਾ। ਅੱਗੇ ਉਹ ਭੈਣ ਆਖ ਦਿੰਦੀ ਸੀ, ਕਹਿੰਦੀ ਜਦੋਂ ਮਾੜਾ ਮੋਟਾ ਆਪਣਾ ਚੈਨਲ ਚੱਲ ਪੈਂਦਾ, ਕਹਿੰਦੀ ਦੋ ਚਾਰ ਤਾਂ ਹੁੰਦੀ ਹੈ, ਕਹਿੰਦੀ ਜਿਹੜੇ ਲੱਤਾਂ ਖਿੱਚਦੇ ਆ। ਉਹਨੇ ਬਹੁਤ ਉਹ ਕਰਿਆ, ਕਹਿੰਦੀ ਕੁਛ ਨਹੀਂ ਹੁੰਦਾ, ਕਹਿੰਦੀ ਇਗਨੋਰ ਕਰ, ਕਹਿੰਦੀ ਤੂੰ ਤੇ ਤੂੰ ਉਹ ਦੇਖ, ਕਹਿੰਦੀ ਕਿੰਨੇ ਜਣੇ ਵਧੀਆ ਕਮੈਂਟ ਕਰਦੇ ਆ ਆਪਣੇ ਚੈਨਲ ਨੂੰ, ਆਪਦੀ ਸਪੋਰਟ ਪਿਆਰ ਆਪਦੇ ਨਾਲ, ਹੈ ਨਾ, ਕਿੰਨਾ ਕਿੰਨਾ ਪਿਆਰ ਬਣਾ ਕੇ ਰੱਖਦੇ ਚੈਨਲ ਦੇ ਨਾਲ, ਕਿੰਨੇ ਸੋਹਣੇ ਸੋਹਣੇ ਕਮੈਂਟ ਆਉਂਦੇ ਆ। ਮੈਨੂੰ ਕਿਹਾ ਉਹਨੇ, ਕਹਿੰਦੀ ਉਹ ਵੀ ਦੇਖ। ਤੇ ਚਲੋ ਉਹ ਤਾਂ ਅਗਲੇ ਦੀ ਸੋਚ ਹੁੰਦੀ ਹੈ ਜੀ, ਆਪਾਂ ਕਿਸੇ ਦੀ ਸੋਚ ਨਹੀਂ ਬਦਲ ਸਕਦੇ। ਕਿਸੇ ਨੂੰ ਆਪਾਂ ਭੈੜੇ ਲੱਗਦੇ ਆ, ਹਨਾ, ਚਲੋ ਹੁੰਦਾ ਹੀ ਹੈ ਕੋਈ, ਤੇ ਬਹੁਤਿਆਂ ਨੂੰ ਚੰਗੇ ਲੱਗਦੇ ਆ। ਇਹ ਵੀ ਇੱਕ ਆਪਣੇ ਉਹੀ ਆ, ਹਨਾ, ਤੁਹਾਡਾ ਪਿਆਰ ਸਪੋਰਟ ਹੈ, ਠੀਕ ਆ। ਤੇ ਆਪਾਂ ਵੀਡੀਓ ਅੱਗੇ ਕੰਟੀਨਿਊ ਕਰਾਂਗੇ ਜੀ, ਜ਼ਰੂਰ ਪਾਇਆ ਕਰਾਂਗੇ ਬਲੌਗ। ਬਸ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਸੀਗਾ ਵੀ ਆਪਣਾ ਬਲੌਗ ਦੋ ਦਿਨ ਹੋ ਗਏ ਕਿਉਂ ਨਹੀਂ ਆਇਆ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।